ਦਿਲ ਹਮੇਸ਼ਾ ਮਰਦਾ ਹੁੰਦਾ ਹੈ, ਟੁੱਟਣ ਤੋਂ ਬੜਾ ਹੀ ਡਰਦਾ ਹੁੰਦਾ ਹੈ, ਪਰ ਫੇਰ ਵੀ ਚਾਹੁਣ ਵਾਲੇ ਦੇ ਕਦਮਾਂ ਦੇ ਵਿੱਚ ਪਤਾ ਨਹੀਂ ਕਿਉਂ ਆਪਣੇ ਆਪ ਨੂੰ ਧਰਦਾ ਹੁੰਦਾ ਹੈ। ਦੋ ਚਾਰ ਪਲ ਹੀ ਜਿੱਤਦਾ ਹੁੰਦਾ ਹੈ, ਨਹੀਂ ਤਾਂ ਸਾਰੀ ਉਮਰ ਹੀ ਹਾਰਦਾ ਹੁੰਦਾ ਹੈ। ਖਰਾ ਉਹ ਹੁੰਦਾ ਹੈ, ਖਰਾ ਉਹ ਹੁੰਦਾ ਹੈ, ਪਰ ਖੋਟੇ ਸਦਾ ਹੀ ਲੱਭਦਾ ਹੁੰਦਾ ਹੈ। ਸਿੱਧੇ ਰਾਹ ਜੇ ਪਾਉਣ ਨੂੰ ਕਰੀਏ, ਰਾਹ ਪੁੱਠੇ ਨੂੰ ਉਹ ਚੱਲਦਾ ਹੁੰਦਾ ਹੈ। ਚੜ੍ਹਤ ਦੇ ਦਿਨਾਂ ਵਿੱਚ ਹੱਸੀ ਜਾਂਦਾ ਹੈ, ਚੜ੍ਹਤ ਦੇ ਦਿਨਾਂ ਵਿੱਚ ਹੱਸੀ ਜਾਂਦਾ ਹੈ, ਬੜਾ ਰੋਂਦਾ ਹੈ ਜਦੋਂ ਸੂਰਜ ਵਾਂਗੂ ਢਲਦਾ ਹੁੰਦਾ ਹੈ। ਸਾਰੀ ਦੁਨੀਆ ਹੀ ਹੈ ਤੰਗ ਇਸ ਤੋਂ, ਸਾਰੀ ਦੁਨੀਆ ਹੀ ਹੈ ਤੰਗ ਇਸ ਤੋਂ, ਜਿਹਨੂੰ ਨਾਲ ਖੜਾਉਣ ਨੂੰ ਕਰਦਾ ਉਹ ਇਹਦੇ ਨਾਲ ਨਹੀਂ ਖੜਦਾ ਹੁੰਦਾ। ਉਲਝਣਾਂ ਆਪੇ ਖਰੀਦ ਲਿਆਉਂਦਾ, ਉਲਝਣਾਂ ਆਪੇ ਖਰੀਦ ਲਿਆਉਂਦਾ, ਟੇਢੇ ਵਿੰਗੇ ਰਾਹ ਹੀ ਇਹ ਫੜਦਾ ਹੁੰਦਾ। ਤਕਦੀਰ ਇਸ ਦੀ ਨਹੀਂ ਬਾਹਲੀ ਚੰਗੀ ਹੁੰਦੀ, ਤਕਦੀਰ ਇਸ ਦੀ ਨਹੀਂ ਬਾਹਲੀ ਚੰਗੀ ਹੁੰਦੀ, ਜਿਸ ਦੇ ਅੰਦਰ ਧੜਕਦਾ ਹੁੰਦਾ, ਜਿਸ ਦੇ ਅੰਦਰ ਧੜਕਦਾ ਹੁੰਦਾ, ਉਸ ਵਿਚਾਰੇ ਨਾਲ ਤਾਂ ਇਹ ਸਾਰੀ ਉਮਰ ਹੀ ਲੜਦਾ ਹੁੰਦਾ, ਉਸ ਵਿਚਾਰੇ ਨਾਲ ਤਾਂ ਇਹ ਸਾਰੀ ਉਮਰ ਹੀ ਲੜਦਾ ਹੁੰਦਾ।